ਹਾਂਜੀ, ਦੇਖੋ ਆਪਾਂ ਸਰਹੰਦ ਪਹੁੰਚ ਗਏ ਆ। ਆਪਾਂ ਕਿੱਟ ਚੱਕੀ ਹੋਈ ਆ, ਮੈਂ ਤੇ ਹਰਸ਼ ਨੇ, ਤੇ ਉਹਨੇ ਡਾਂਗਾਂ, ਸੁਰਿੰਦਰ ਨੇ ਡਾਂਗਾਂ, ਇਹ ਫੋਨ ਤੇ।
ਹਾਂਜੀ ਗਾਇਸ, ਆਪਾਂ ਹੁਣ ਫਤਿਹਗੜ੍ਹ ਪਹੁੰਚ ਗਏ ਹਾਂ ਤੇ ਹੁਣ ਆਪਾਂ ਨੇ ਕਿੱਟ ਤੇ ਸ਼ਸਤਰ ਦੀ ਕਿੱਟਾਂ ਚੱਕ ਕੇ ਆਪਾਂ ਦੋਹਰੇ ਘਰ ਜਮ੍ਹਾਂ ਕਰਾ ਕੇ ਦਰਬਾਰ ਸਾਹਿਬ ਮੱਥਾ ਟੇਕਣ ਚੱਲਾਂਗੇ। ਤੇ ਆਪਾਂ ਨੇ ਸ਼ਾਇਦ ਹੀ ਉਹਦੀ ਵੀਡੀਓ ਬਣਾਵਾਂਗੇ, ਪਰ
ਹਾਂਜੀ ਗਾਇਸ, ਆਪਾਂ
ਸ਼ਰਧਾ ਨਾਲ ਮੱਥਾ ਟੇਕ ਕੇ ਫਿਰ ਆਪਾਂ ਜਿੱਥੇ ਸਾਨੂੰ ਉਹਨਾਂ ਨੇ ਕਮਰੇ ਦੇਣੇ ਆ, ਰੂਮ ਦੇਣੇ ਆ, ਆਪਾਂ ਉੱਥੇ ਰੁਕਾਂਗੇ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਗਰਾਊਂਡ ਆਪਣਾ। ਤੇ ਹੁਣ ਆਪਾਂ ਕਿੱਟ ਰੱਖਦੇ ਹਾਂ ਬਿਨਾਂ ਵੇਟ ਕਰਕੇ, ਤੇ ਆਹ ਸਾਰੇ ਕਿੱਟ ਚੱਕੇ, ਵਾਰੀ ਵਾਰੀ ਕਿੱਟ ਚੱਕਾਂਗੇ ਆਪਾਂ। ਚੱਕੀ ਸੀ ਯਾਰ ਆਪਾਂ ਨੇ। ਹਾਂਜੀ ਗਾਇਸ, ਆਪਾਂ ਹੁਣ ਚੱਲੇ ਹਾਂ ਦਰਬਾਰ ਸਾਹਿਬ। ਤੇ ਆ ਦੇਖੋ ਸਾਰੇ ਨਿਹੰਗ ਸਿੰਘ ਤੇ ਅਸੀਂ ਟੀ-ਸ਼ਰਟਾਂ ਪਾਈ ਹੋਈ ਸੀ ਤੇ ਆਹ ਸਾਡੇ ਵੱਡੇ ਵੱਡੇ ਵੀਰੇ ਚੱਲੇ ਆ। ਤੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਾਂਗੇ ਤੇ ਤੁਹਾਨੂੰ ਫਿਰ ਮਿਲਾਂਗੇ ਉੱਥੇ ਗਰਾਊਂਡ ਦੇ ਵਿੱਚ। ਤੇ ਗਰਾਊਂਡ ਦੇ ਵਿੱਚ ਹਾਲੇ ਤਾਂ ਗਰਾਊਂਡ ਅਸੀਂ ਬਣਾਉਣੇ ਆ ਜਾ ਕੇ, ਇੱਕ ਗਰਾਊਂਡ ਹੀ ਬਣਾਉਣਾ ਜਾ ਕੇ ਆਪਾਂ ਨੇ। ਤੇ ਗਾਇਸ, ਹੁਣ ਆਪਾਂ ਨੇ ਦਰਬਾਰ ਸਾਹਿਬ ਮੱਥਾ ਟੇਕੂਗੇ ਤੇ ਸ਼ਾਇਦ ਤੁਹਾਨੂੰ ਵੀਡੀਓ ਦਿਖਾਵਾਂਗੇ ਜਾਂ ਤਾਂ ਨਹੀਂ। 1 ਮਿੰਟ ਦੀ ਵੀਡੀਓ, 1 ਸੈਕਿੰਡ ਦੀ ਵੀਡੀਓ ਬਣੀ ਆ, ਦਿਖਾ ਦੂੰਗਾ ਤੁਹਾਨੂੰ ਮੈਂ। ਤੇ ਆਹ ਦੇਖੋ ਗਾਇਸ, ਇੱਥੇ ਆ ਕੇ ਮੈਨੂੰ ਬੜਾ ਹੀ ਸਕੂਨ ਮਿਲਦਾ। ਦੇਖੋ ਗਾਇਸ, ਆਪਾਂ ਗਰਾਊਂਡ 'ਚ ਪਹੁੰਚ ਗਏ ਹਾਂ। ਹੁਣ ਗਰਾਊਂਡ 'ਚ ਆਪਾਂ ਜਿੰਨੇ ਵੀ ਇੱਥੇ ਪੋਸਟਰ ਨੇ ਉੱਥੇ ਆਸੇ-ਪਾਸੇ ਲਗਾਉਣੇ ਆ, ਹੁਣ ਪੋਸਟਰ ਲਗਾਉਣੇ ਆਸੇ-ਪਾਸੇ। ਤੇ ਗਾਇਸ, ਹੁਣ ਆਪਾਂ ਗਰਾਊਂਡ ਵੀ ਬਣਾਉਣਾ। ਦੇਖੋ ਆਹ ਸਾਰੇ ਮੇਰੇ ਟੀਮ ਵਾਲੇ ਗਰਾਊਂਡ ਬਣਾਉਂਦੇ ਪਏ ਨੇ, ਠੀਕ ਹੈ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਰੂਮ 'ਚ। ਤੇ ਰੂਮ 'ਚ ਆਪਾਂ ਰੈਸਟ ਕਰਨੀ ਆ। ਰੈਸਟ ਕਰਨ ਤੋਂ ਬਾਅਦ ਫਿਰ ਆਪਾਂ ਕੱਲ੍ਹ ਲੱਗਣੀ ਆ 30 ਆ, ਕੱਲ੍ਹ 30 ਤਰੀਕ ਆ, ਕੱਲ੍ਹ ਡੈਮੋ ਲੱਗਣੀ ਆ। ਹਾਂਜੀ, ਆਪਾਂ ਹੁਣ ਠੰਡਾ ਬੁਰਜ 'ਤੇ ਪਹੁੰਚ ਗਏ ਹਾਂ। ਹੁਣ ਆਪਾਂ ਨੇ ਮੱਥਾ ਟੇਕ ਕੇ ਹੁਣ ਆਪਾਂ ਚੱਲਦੇ ਹਾਂ ਲੰਗਰ ਖਾਣ। ਲੰਗਰ ਖਾਣਾ ਵੀਡੀਓ ਬਣਾਈ ਨਹੀਂ ਉਹਦੀ ਮੈਂ।
ਹਾਂਜੀ ਗਾਇਸ, ਦੂਜਾ ਦਿਨ ਚੜ੍ਹ ਗਿਆ। ਹੁਣ ਆਪਾਂ ਡੈਮੋ ਲਾਣੀ ਆ। ਆਪਾਂ ਬਾਣੇ ਬੂਣੇ ਪਾ ਲਏ ਆ। ਪਹਿਲਾਂ ਡੈਸਟ ਡੈਮੋ ਲਾਵਾਂਗੇ, ਫਿਰ ਆਪਾਂ ਖੇਡਾਂਗੇ ਇਵੈਂਟ, ਠੀਕ ਆ ਗਾਇਸ। ਤੇ ਆਪਾਂ ਹੁਣ ਚੱਲਦੇ ਹਾਂ ਤੇ ਹੁਣ ਸਾਰੇ ਤਿਆਰ ਹੁੰਦੇ ਪਏ ਆ, ਆਪਾਂ ਵੀ ਤਿਆਰ ਹੋ ਗਏ ਹਾਂ ਪਹਿਲਾਂ ਹੀ। ਤੇ ਆਪਾਂ ਹੁਣ ਚੱਲਦੇ ਹਾਂ ਫਤਿਹਗੜ੍ਹ ਸਾਹਿਬ। ਸਾਹਮਣੇ ਤੋਂ ਫਤਿਹਗੜ੍ਹ ਸਾਹਿਬ ਦਿਖਦਾ ਪਿਆ।
ਦੇਖੋ, ਇਹ ਸਾਹਮਣੇ ਫਤਿਹਗੜ੍ਹ ਸਾਹਿਬ ਦਿਖਦਾ ਪਿਆ, ਠੰਡਾ ਬੁਰਜ ਦਿਖਦਾ ਪਿਆ, ਇੱਧਰ ਮੇਨ ਦਰਬਾਰ ਸਾਹਿਬ ਦਿਖਦਾ ਪਿਆ ਆ। ਤੇ ਆਪਾਂ ਹੁਣ ਚੱਲਦੇ ਹਾਂ ਡੈਮੋ ਖੇਡਣ, ਮਿਲਦੇ ਹਾਂ।